Jalandhar ਦੇ ਨਾਰੀ ਨਿਕੇਤਨ ਦੇ ਵਿੱਚ ਅੱਜ ਬਰਾਤ ਢੁਕੀ ਹੈ ਤੇ ਅੱਜ ਦੀ ਇਸ ਫਿਲਮ ਦੇ ਹੀਰੋ ਨੇ ਸਰਦਾਰ ਊਧਮ ਸਿੰਘ, ਜਿਹੜੇ ਕਿ ਵਿਆਹੁਣ ਆਏ ਨੇ ਅੱਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਊਧਮ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਅੱਜ ਨਾਰੀ ਨਿਕੇਤਨ ਦੇ ਵਿੱਚ ਤੁਹਾਡੀ ਬਰਾਤ ਢੁਕੀ ਹੈ? ਕੀ ਕੁਝ ਖਿਆਲਾਤ ਹੈਗੇ ਨੇ, ਕੀ ਕੁਝ ਸੋਚ ਹੈਗੀ ਆ, ਹਮਸਫਰ ਤੁਹਾਨੂੰ ਮਿਲਣ ਜਾ ਰਿਹਾ ਅੱਜ?
ਉਹਨੂੰ ਹਰ ਖੁਸ਼ੀ ਦਾ ਉਹ ਦਊਂ ਜੀ, ਚਾਅ ਦਊਂਗਾ ਅਤੇ ਸੁਪਨੇ ਪੂਰੇ ਕਰੂੰਗਾ। ਇੱਕ ਉਹਨੂੰ ਆਪਦਾ ਮਾਂ ਪਿਓ ਮਿਲੂਗਾ। ਮੇਰੇ ਮਾਂ ਪਿਓ ਬਹੁਤ ਚੰਗੇ ਨੇ ਜੀ, ਆਪਦੀ ਧੀ ਬਣਾ ਕੇ ਰੱਖਣਗੇ। ਉਹਨਾਂ ਕੋਲ ਧੀ ਨਹੀਂ ਹੈਗੀ ਤੀ, ਉਹ ਆਪਦੀ ਧੀ ਹੀ ਬਣਾ ਕੇ ਲੈ ਕੇ ਜਾ ਰਹੇ ਨੇ ਇੱਥੋਂ। ਮੇਰਾ ਵੀ ਇਹ ਸੁਪਨਾ ਸੀਗਾ, ਹਾਂ, ਜਿਹੜੀ ਕੁੜੀ ਦੇ ਮਾਂ ਪਿਓ ਨਹੀਂ ਹੋਣਗੇ, ਗਰੀਬ ਘਰ ਦੀ ਹੋਊਗੀ, ਮੈਂ ਉਹ ਕੁੜੀ ਲੈਣੀ ਹੈ।
ਬੜੇ ਚਾਅ ਹੁੰਦੇ ਨੇ ਦਿਲ ਦੇ ਵਿੱਚ, ਵਿਆਹ ਤੋਂ ਬਾਅਦ ਆਪਣੇ ਹਮਸਫਰ ਦੇ ਨਾਲ ਜ਼ਿੰਦਗੀ ਕੱਢਣੀ ਹੈ, ਬੈਟਰ ਹਾਫ ਹੈ ਤੁਹਾਡੇ ਅੱਜ ਤੋਂ। ਕੀ ਕੁਝ ਸੁਪਨੇ ਹੈਗੇ ਨੇ ਉਹਨਾਂ ਦੇ ਪ੍ਰਤੀ ਤੁਹਾਡੇ?
ਸੁਪਨੇ ਨੇ ਜੀ, ਜਿਹੜੀ ਖੁਸ਼ੀ ਉਹਨੂੰ ਚਾਹੀਦੀ ਹੋਊਗੀ ਉਹ ਦਊਂਗਾ ਅਤੇ ਜਿਹੜੀ ਉਹਨੂੰ ਸਹੂਲਤ, ਹਰ ਇੱਕ ਸਹੂਲਤ ਉਹਦੇ ਲਈ ਹਾਜ਼ਰ ਕਰੂੰਗਾ। ਕੋਈ ਵੀ ਲੋੜ ਆ ਉਹਦੀ ਪੂਰੀ ਕਰਾਂਗੇ ਸਾਰੀ।
ਜੋ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਅੱਜ ਦਾ ਦਿਨ ਜਿਹੜਾ ਆਉਂਦਾ ਹੈਗਾ, ਵਿਆਹ ਵਾਲਾ ਦਿਨ ਆਉਂਦਾ ਹੈਗਾ, ਤੁਹਾਡੇ ਵੀ ਅੱਜ ਜਿਹੜਾ ਵਿਆਹ ਵਾਲਾ ਦਿਨ ਆਇਆ ਹੈਗਾ ਔਰ ਹਰ ਇੱਕ ਨੂੰ ਸ਼ੌਂਕ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਕਿ ਆਪਣੇ ਹਮਸਫਰ ਦੇ ਸੁਪਨੇ ਜਿਹੜੇ ਹੈਗੇ ਨੇ ਉਹ ਪੂਰੇ ਕਰਨੇ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਸਾਰੇ ਸੁਪਨੇ ਪੂਰੇ ਕਰਾਂਗੇ ਜੀ, ਜਿਹੜਾ ਵੀ ਉਹਨਾਂ ਦਾ ਸੁਪਨਾ ਹੋਵੇ।
ਕਿਉਂਕਿ ਹਜੇ ਤੱਕ ਤੁਹਾਡੇ ਬੈਟਰ ਹਾਫ ਜਿਹੜੇ ਹੈਗੇ ਨੇ ਬਿਨਾਂ ਮਾਂ ਤੋਂ, ਬਿਨਾਂ ਪਿਓ ਤੋਂ ਉਹਨਾਂ ਨੇ ਜ਼ਿੰਦਗੀ ਕੱਢੀ ਹੈ। ਹੁਣ ਅੱਗੇ ਨਵਾਂ ਜੀਵਨ ਉਹਨਾਂ ਦਾ ਅੱਜ ਸਟਾਰਟ ਹੋ ਰਿਹਾ।
ਉਹਨਾਂ ਨੂੰ ਮਾਂ ਪਿਓ ਵਾਲਾ ਪਿਆਰ ਵੀ ਮਿਲੂਗਾ ਜੀ ਮੰਮੀ ਡੈਡੀ ਤੋਂ, ਅਤੇ ਉਹਨਾਂ ਦਾ ਸਾਰਾ ਖਿਆਲ ਦੇਖਭਾਲ ਵੀ ਵਧੀਆ ਹੋਊਗੀ ਅਤੇ ਉਹਨਾਂ ਦੀ ਜਿਹੜੀ ਚਾਅ, ਇੱਛਾ, ਸੁਪਨਾ ਸਾਰੇ ਪੂਰੇ ਹੋਣਗੇ।
ਮਾਂ ਪਿਓ ਮਿਲੇ ਆ, ਵਧੀਆ ਘਰ ਦੇ ਫੈਮਿਲੀ, ਮੈਂ ਬਹੁਤ ਖੁਸ਼ ਹਾਂ।
ਖੁਸ਼ ਹੋ?
ਹਾਂਜੀ।
ਕੋਈ ਗੱਲਬਾਤ ਹੋਈ ਆਪਸ?
ਹਾਂਜੀ।
ਕੀ ਕਹਿ ਰਹੇ ਨੇ?
ਬੋਲ ਪੁੱਤ ਬੋਲ।
ਦੱਸੋ ਦੱਸੋ ਕੋਈ ਗੱਲ।
ਦੱਸ ਦੇ, ਕੋਈ ਸੰਗ ਨਾ, ਬਹੁਤ ਅੱਛਾ ਗੱਲਬਾਤ ਹੁੰਦੀ ਹੈ ਮੰਮਾ ਨਾਲ।
ਹੁਣ ਮਾਂ-ਬਾਪ ਦਾ ਪਿਆਰ ਵੀ ਮਿਲੇਗਾ, ਪਤੀ ਦਾ ਪਿਆਰ ਵੀ ਮਿਲੇਗਾ, ਜਿਹੜੀਆਂ ਚੀਜ਼ਾਂ ਤੋਂ ਵਾਂਝੇ ਸੀ ਉਹ ਪੂਰੀਆਂ ਹੋ ਜਾਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਬਸ ਠੀਕ ਹੈ, ਧੰਨਵਾਦ। ਤਾਂ ਬਿਲਕੁਲ ਊਧਮ ਸਿੰਘ ਅੱਜ ਵਿਆਹੁਣ ਆਏ ਨੇ Nari Niketan Jalandhar ਦੇ ਵਿੱਚ, ਉਹਨਾਂ ਦੀ ਬਰਾਤ ਢੁਕੀ ਹੈ ਤੇ ਹਰ ਇੱਕ ਸੁਪਨਾ ਜਿਹੜਾ ਹੈਗਾ ਉਹਨਾਂ ਦੇ ਬੈਟਰ ਹਾਫ, ਉਹਨਾਂ ਦੇ ਹਮਸਫਰ ਦਾ ਪੂਰਾ ਕਰਨ ਦੀ ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
Jalandhar ਦੇ ਨਾਰੀ ਨਿਕੇਤਨ ਦੇ ਵਿੱਚ ਅੱਜ ਬਰਾਤ ਢੁਕੀ ਹੈ ਤੇ ਅੱਜ ਦੀ ਇਸ ਫਿਲਮ ਦੇ ਹੀਰੋ ਨੇ ਸਰਦਾਰ ਊਧਮ ਸਿੰਘ, ਜਿਹੜੇ ਕਿ ਵਿਆਹੁਣ ਆਏ ਨੇ ਅੱਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਊਧਮ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਅੱਜ ਨਾਰੀ ਨਿਕੇਤਨ ਦੇ ਵਿੱਚ ਤੁਹਾਡੀ ਬਰਾਤ ਢੁਕੀ ਹੈ? ਕੀ ਕੁਝ ਖਿਆਲਾਤ ਹੈਗੇ ਨੇ, ਕੀ ਕੁਝ ਸੋਚ ਹੈਗੀ ਆ, ਹਮਸਫਰ ਤੁਹਾਨੂੰ ਮਿਲਣ ਜਾ ਰਿਹਾ ਅੱਜ?
ਉਹਨੂੰ ਹਰ ਖੁਸ਼ੀ ਦਾ ਉਹ ਦਊਂ ਜੀ, ਚਾਅ ਦਊਂਗਾ ਅਤੇ ਸੁਪਨੇ ਪੂਰੇ ਕਰੂੰਗਾ। ਇੱਕ ਉਹਨੂੰ ਆਪਦਾ ਮਾਂ ਪਿਓ ਮਿਲੂਗਾ। ਮੇਰੇ ਮਾਂ ਪਿਓ ਬਹੁਤ ਚੰਗੇ ਨੇ ਜੀ, ਆਪਦੀ ਧੀ ਬਣਾ ਕੇ ਰੱਖਣਗੇ। ਉਹਨਾਂ ਕੋਲ ਧੀ ਨਹੀਂ ਹੈਗੀ ਧੀ, ਉਹ ਆਪਦੀ ਧੀ ਹੀ ਬਣਾ ਕੇ ਲੈ ਕੇ ਜਾ ਰਹੇ ਨੇ ਇੱਥੋਂ। ਮੇਰਾ ਵੀ ਇਹ ਸੁਪਨਾ ਸੀਗਾ, ਹਾਂ, ਜਿਹੜੀ ਕੁੜੀ ਦੇ ਮਾਂ ਪਿਓ ਨਹੀਂ ਹੋਣਗੇ, ਗਰੀਬ ਘਰ ਦੀ ਹੋਊਗੀ, ਮੈਂ ਉਹ ਕੁੜੀ ਲੈਣੀ ਹੈ।
ਬੜੇ ਚਾਅ ਹੁੰਦੇ ਨੇ ਦਿਲ ਦੇ ਵਿੱਚ, ਵਿਆਹ ਤੋਂ ਬਾਅਦ ਆਪਣੇ ਹਮਸਫਰ ਦੇ ਨਾਲ ਜ਼ਿੰਦਗੀ ਕੱਢਣੀ ਹੈ, ਬੈਟਰ ਹਾਫ ਹੈ ਤੁਹਾਡੇ ਅੱਜ ਤੋਂ। ਕੀ ਕੁਝ ਸੁਪਨੇ ਹੈਗੇ ਨੇ ਉਹਨਾਂ ਦੇ ਪ੍ਰਤੀ ਤੁਹਾਡੇ?
ਸੁਪਨੇ ਨੇ ਜੀ, ਜਿਹੜੀ ਖੁਸ਼ੀ ਉਹਨੂੰ ਚਾਹੀਦੀ ਹੋਊਗੀ ਉਹ ਦਊਂਗਾ ਅਤੇ ਜਿਹੜੀ ਉਹਨੂੰ ਸਹੂਲਤ, ਹਰ ਇੱਕ ਸਹੂਲਤ ਉਹਦੇ ਲਈ ਹਾਜ਼ਰ ਕਰੂੰਗਾ। ਕੋਈ ਵੀ ਲੋੜ ਆ ਉਹਦੀ ਪੂਰੀ ਕਰਾਂਗੇ ਸਾਰੀ।
ਕਿਉਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਅੱਜ ਦਾ ਦਿਨ ਜਿਹੜਾ ਆਉਂਦਾ ਹੈਗਾ, ਵਿਆਹ ਵਾਲਾ ਦਿਨ ਆਉਂਦਾ ਹੈਗਾ, ਤੁਹਾਡੇ ਵੀ ਅੱਜ ਜਿਹੜਾ ਵਿਆਹ ਵਾਲਾ ਦਿਨ ਆਇਆ ਹੈਗਾ ਔਰ ਹਰ ਇੱਕ ਨੂੰ ਸ਼ੌਕ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਕਿ ਆਪਣੇ ਹਮਸਫਰ ਦੇ ਸੁਪਨੇ ਜਿਹੜੇ ਹੈਗੇ ਨੇ ਉਹ ਪੂਰੇ ਕਰਨੇ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਸਾਰੇ ਸੁਪਨੇ ਪੂਰੇ ਕਰਾਂਗੇ ਜੀ, ਜਿਹੜਾ ਵੀ ਉਹਨਾਂ ਦਾ ਸੁਪਨਾ ਹੋਵੇ।
ਕਿਉਂਕਿ ਹਜੇ ਤੱਕ ਤੁਹਾਡੇ ਬੈਟਰ ਹਾਫ ਜਿਹੜੇ ਹੈਗੇ ਨੇ ਬਿਨਾਂ ਮਾਂ ਤੋਂ, ਬਿਨਾਂ ਪਿਓ ਤੋਂ ਉਹਨਾਂ ਨੇ ਜ਼ਿੰਦਗੀ ਕੱਢੀ ਹੈ। ਹੁਣ ਅੱਗੇ ਨਵਾਂ ਜੀਵਨ ਉਹਨਾਂ ਦਾ ਅੱਜ ਸਟਾਰਟ ਹੋਇਆ।
ਉਹਨਾਂ ਨੂੰ ਮਾਂ ਪਿਓ ਵਾਲਾ ਪਿਆਰ ਵੀ ਮਿਲੂਗਾ ਜੀ ਮੰਮੀ ਡੈਡੀ ਤੋਂ, ਅਤੇ ਉਹਨਾਂ ਦਾ ਸਾਰਾ ਖਿਆਲ ਦੇਖਭਾਲ ਵੀ ਵਧੀਆ ਹੋਊਗੀ ਅਤੇ ਉਹਨਾਂ ਦੀ ਜਿਹੜੀ ਚਾਅ, ਇੱਛਾ, ਸੁਪਨਾ ਸਾਰੇ ਪੂਰੇ ਹੋਣਗੇ।
ਮਾਂ ਪਿਓ ਮਿਲੇ ਆ, ਵਧੀਆ ਘਰ ਦੇ ਫੈਮਿਲੀ, ਮੈਂ ਬਹੁਤ ਖੁਸ਼ ਹਾਂ।
ਖੁਸ਼ ਹੋ?
ਹਾਂਜੀ।
ਕੋਈ ਗੱਲਬਾਤ ਹੋਈ ਆਪਸ?
ਹਾਂਜੀ।
ਕੀ ਕਹਿ ਰਹੇ ਨੇ?
ਬੋਲ ਪੁੱਤ ਬੋਲ, ਦੱਸ ਦੇ, ਕੋਈ ਸੰਗ ਨਾ।
ਦੱਸੋ ਦੱਸੋ ਕੋਈ ਗੱਲ।
ਬਹੁਤ ਅੱਛਾ ਗੱਲਬਾਤ ਹੁੰਦੀ ਹੈ ਮੰਮਾ ਨਾਲ।
ਹੁਣ ਮਾਂ-ਬਾਪ ਦਾ ਪਿਆਰ ਵੀ ਮਿਲੇਗਾ, ਪਤੀ ਦਾ ਪਿਆਰ ਵੀ ਮਿਲੇਗਾ, ਜਿਹੜੀਆਂ ਚੀਜ਼ਾਂ ਤੋਂ ਵਾਂਝੇ ਸੀ ਉਹ ਪੂਰੀਆਂ ਹੋ ਜਾਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਬਸ ਠੀਕ ਹੈ, ਧੰਨਵਾਦ। ਤਾਂ ਬਿਲਕੁਲ ਊਧਮ ਸਿੰਘ ਅੱਜ ਵਿਆਹੁਣ ਆਏ ਨੇ Nari Niketan Jalandhar ਦੇ ਵਿੱਚ, ਉਹਨਾਂ ਦੀ ਬਰਾਤ ਢੁਕੀ ਹੈ ਤੇ ਹਰ ਇੱਕ ਸੁਪਨਾ ਜਿਹੜਾ ਹੈਗਾ ਉਹਨਾਂ ਦੇ ਬੈਟਰ ਹਾਫ, ਉਹਨਾਂ ਦੇ ਹਮਸਫਰ ਦਾ ਪੂਰਾ ਕਰਨ ਦੀ ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar. Jalandhar ਦੇ ਨਾਰੀ ਨਿਕੇਤਨ ਦੇ ਵਿੱਚ ਅੱਜ ਬਰਾਤ ਢੁਕੀ ਹੈ ਤੇ ਅੱਜ ਦੀ ਇਸ ਫਿਲਮ ਦੇ ਹੀਰੋ ਨੇ ਸਰਦਾਰ ਊਧਮ ਸਿੰਘ, ਜਿਹੜੇ ਕਿ ਵਿਆਹੁਣ ਆਏ ਨੇ ਅੱਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਊਧਮ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਅੱਜ ਨਾਰੀ ਨਿਕੇਤਨ ਦੇ ਵਿੱਚ ਤੁਹਾਡੀ ਬਰਾਤ ਢੁਕੀ ਹੈ? ਕੀ ਕੁਝ ਖਿਆਲਾਤ ਹੈਗੇ ਨੇ, ਕੀ ਕੁਝ ਸੋਚ ਹੈਗੀ ਆ, ਹਮਸਫਰ ਤੁਹਾਨੂੰ ਮਿਲਣ ਜਾ ਰਿਹਾ ਅੱਜ?
ਉਹਨੂੰ ਹਰ ਖੁਸ਼ੀ ਦਾ ਉਹ ਦਊਂ ਜੀ, ਚਾਅ ਦਊਂਗਾ ਅਤੇ ਸੁਪਨੇ ਪੂਰੇ ਕਰੂੰਗਾ। ਇੱਕ ਉਹਨੂੰ ਆਪਦਾ ਮਾਂ ਪਿਓ ਮਿਲੂਗਾ। ਮੇਰੇ ਮਾਂ ਪਿਓ ਬਹੁਤ ਚੰਗੇ ਨੇ ਜੀ, ਆਪਦੀ ਧੀ ਬਣਾ ਕੇ ਰੱਖਣਗੇ। ਉਹਨਾਂ ਕੋਲ ਧੀ ਨਹੀਂ ਹੈਗੀ ਧੀ, ਉਹ ਆਪਦੀ ਧੀ ਹੀ ਬਣਾ ਕੇ ਲੈ ਕੇ ਜਾ ਰਹੇ ਨੇ ਇੱਥੋਂ। ਮੇਰਾ ਵੀ ਇਹ ਸੁਪਨਾ ਸੀਗਾ, ਹਾਂ, ਜਿਹੜੀ ਕੁੜੀ ਦੇ ਮਾਂ ਪਿਓ ਨਹੀਂ ਹੋਣਗੇ, ਗਰੀਬ ਘਰ ਦੀ ਹੋਊਗੀ, ਮੈਂ ਉਹ ਕੁੜੀ ਲੈਣੀ ਹੈ।
ਬੜੇ ਚਾਅ ਹੁੰਦੇ ਨੇ ਦਿਲ ਦੇ ਵਿੱਚ, ਵਿਆਹ ਤੋਂ ਬਾਅਦ ਆਪਣੇ ਹਮਸਫਰ ਦੇ ਨਾਲ ਜ਼ਿੰਦਗੀ ਕੱਢਣੀ ਹੈ, ਬੈਟਰ ਹਾਫ ਹੈ ਤੁਹਾਡੇ ਅੱਜ ਤੋਂ। ਕੀ ਕੁਝ ਸੁਪਨੇ ਹੈਗੇ ਨੇ ਉਹਨਾਂ ਦੇ ਪ੍ਰਤੀ ਤੁਹਾਡੇ?
ਸੁਪਨੇ ਨੇ ਜੀ, ਜਿਹੜੀ ਖੁਸ਼ੀ ਉਹਨੂੰ ਚਾਹੀਦੀ ਹੋਊਗੀ ਉਹ ਦਊਂਗਾ, ਤੇ ਜਿਹੜੀ ਉਹਨੂੰ ਸਹੂਲਤ, ਹਰ ਇੱਕ ਸਹੂਲਤ ਉਹਦੇ ਲਈ ਹਾਜ਼ਰ ਕਰੂੰਗਾ। ਕੋਈ ਵੀ ਲੋੜ ਆ ਉਹਦੀ ਪੂਰੀ ਕਰਾਂਗੇ ਸਾਰੀ।
ਕਿਉਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਅੱਜ ਦਾ ਦਿਨ ਜਿਹੜਾ ਆਉਂਦਾ ਹੈਗਾ, ਵਿਆਹ ਵਾਲਾ ਦਿਨ ਆਉਂਦਾ ਹੈਗਾ, ਤੁਹਾਡੇ ਵੀ ਅੱਜ ਜਿਹੜਾ ਵਿਆਹ ਵਾਲਾ ਦਿਨ ਆਇਆ ਹੈਗਾ, ਔਰ ਹਰ ਇੱਕ ਨੂੰ ਸ਼ੌਂਕ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਕਿ ਆਪਣੇ ਹਮਸਫਰ ਦੇ ਸੁਪਨੇ ਜਿਹੜੇ ਹੈਗੇ ਨੇ ਉਹ ਪੂਰੇ ਕਰਨੇ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਸਾਰੇ ਸੁਪਨੇ ਪੂਰੇ ਕਰਾਂਗੇ ਜੀ, ਜਿਹੜਾ ਵੀ ਉਹਨਾਂ ਦਾ ਸੁਪਨਾ ਹੋਵੇ।
ਕਿਉਂਕਿ ਹਜੇ ਤੱਕ ਤੁਹਾਡੇ ਬੈਟਰ ਹਾਫ ਜਿਹੜੇ ਹੈਗੇ ਨੇ ਬਿਨਾਂ ਮਾਂ ਤੋਂ, ਬਿਨਾਂ ਪਿਓ ਤੋਂ ਉਹਨਾਂ ਨੇ ਜ਼ਿੰਦਗੀ ਕੱਢੀ ਹੈ। ਹੁਣ ਅੱਗੇ ਨਵਾਂ ਜੀਵਨ ਉਹਨਾਂ ਦਾ ਅੱਜ ਸਟਾਰਟ ਹੋਇਆ।
ਉਹਨਾਂ ਨੂੰ ਮਾਂ ਪਿਓ ਵਾਲਾ ਪਿਆਰ ਵੀ ਮਿਲੂਗਾ ਜੀ ਮੰਮੀ ਡੈਡੀ ਤੋਂ, ਤੇ ਉਹਨਾਂ ਦਾ ਸਾਰਾ ਖਿਆਲ ਦੇਖਭਾਲ ਵੀ ਵਧੀਆ ਹੋਊਗੀ, ਤੇ ਉਹਨਾਂ ਦੀ ਜਿਹੜੀ ਚਾਅ, ਇੱਛਾ, ਸੁਪਨਾ ਸਾਰੇ ਪੂਰੇ ਹੋਣਗੇ।
ਮਾਂ ਪਿਓ ਮਿਲੇ ਆ, ਵਧੀਆ ਘਰ ਦੇ ਫੈਮਿਲੀ, ਮੈਂ ਬਹੁਤ ਖੁਸ਼ ਹਾਂ।
ਖੁਸ਼ ਹੋ?
ਹਾਂਜੀ।
ਕੋਈ ਗੱਲਬਾਤ ਹੋਈ ਆਪਸ?
ਹਾਂਜੀ।
ਕੀ ਕਹਿ ਰਹੇ ਨੇ?
ਬੋਲ ਪੁੱਤ ਬੋਲ, ਦੱਸ ਦੇ, ਕੋਈ ਸੰਗ ਨਾ।
ਦੱਸੋ ਦੱਸੋ, ਕੋਈ ਗੱਲ।
ਬਹੁਤ ਅੱਛਾ ਗੱਲਬਾਤ ਹੁੰਦੀ ਹੈ ਮੰਮਾ ਨਾਲ।
ਹੁਣ ਮਾਂ ਬਾਪ ਦਾ ਪਿਆਰ ਵੀ ਮਿਲੇਗਾ, ਪਤੀ ਦਾ ਪਿਆਰ ਵੀ ਮਿਲੇਗਾ, ਜਿਹੜੀਆਂ ਚੀਜ਼ਾਂ ਤੋਂ ਵਾਂਝੇ ਸੀ ਉਹ ਪੂਰੀਆਂ ਹੋ ਜਾਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਬਸ ਠੀਕ ਹੈ, ਧੰਨਵਾਦ। ਤਾਂ ਬਿਲਕੁਲ ਊਧਮ ਸਿੰਘ ਅੱਜ ਵਿਆਹੁਣ ਆਏ ਨੇ Nari Niketan Jalandhar ਦੇ ਵਿੱਚ, ਉਹਨਾਂ ਦੀ ਬਰਾਤ ਢੁਕੀ ਹੈ ਤੇ ਹਰ ਇੱਕ ਸੁਪਨਾ ਜਿਹੜਾ ਹੈਗਾ ਉਹਨਾਂ ਦੇ ਬੈਟਰ ਹਾਫ, ਉਹਨਾਂ ਦੇ ਹਮਸਫਰ ਦਾ ਪੂਰਾ ਕਰਨ ਦੀ ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar. Jalandhar ਦੇ ਨਾਰੀ ਨਿਕੇਤਨ ਦੇ ਵਿੱਚ ਅੱਜ ਬਰਾਤ ਢੁਕੀ ਹੈ ਤੇ ਅੱਜ ਦੀ ਇਸ ਫਿਲਮ ਦੇ ਹੀਰੋ ਨੇ ਸਰਦਾਰ ਊਧਮ ਸਿੰਘ, ਜਿਹੜੇ ਕਿ ਵਿਆਹੁਣ ਆਏ ਨੇ ਅੱਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਊਧਮ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਅੱਜ ਨਾਰੀ ਨਿਕੇਤਨ ਦੇ ਵਿੱਚ ਤੁਹਾਡੀ ਬਰਾਤ ਢੁਕੀ ਹੈ, ਕੀ ਕੁਝ ਖਿਆਲਾਤ ਹੈਗੇ ਨੇ, ਕੀ ਕੁਝ ਸੋਚ ਹੈਗੀ ਆ, ਹਮਸਫਰ ਤੁਹਾਨੂੰ ਮਿਲ ਜਾ ਰਿਹਾ ਅੱਜ?
ਉਹਨੂੰ ਹਰ ਖੁਸ਼ੀ ਦਾ ਉਹ ਦਊਂ ਜੀ, ਚਾਅ ਦਊਂਗਾ ਤੇ ਸੁਪਨੇ ਪੂਰੇ ਕਰੂੰਗਾ। ਇੱਕ ਉਹਨੂੰ ਆਪਦਾ ਮਾਂ ਪਿਓ ਮਿਲੂਗਾ। ਮੇਰੇ ਮਾਂ ਪਿਓ ਬਹੁਤ ਚੰਗੇ ਨੇ ਜੀ, ਆਪਦੀ ਧੀ ਬਣਾ ਕੇ ਰੱਖਣਗੇ। ਉਹਨਾਂ ਕੋਲ ਧੀ ਨਹੀਂ ਹੈਗੀ ਧੀ, ਉਹ ਆਪਦੀ ਧੀ ਹੀ ਬਣਾ ਕੇ ਲੈ ਕੇ ਜਾ ਰਹੇ ਨੇ ਇੱਥੋਂ। ਮੇਰਾ ਵੀ ਇਹ ਸੁਪਨਾ ਸੀਗਾ, ਹਾਂ, ਜਿਹੜੀ ਕੁੜੀ ਦੇ ਮਾਂ ਪਿਓ ਨਹੀਂ ਹੋਣਗੇ, ਗਰੀਬ ਘਰ ਦੀ ਹੋਊਗੀ, ਮੈਂ ਉਹ ਕੁੜੀ ਲੈਣੀ ਹੈ।
ਬੜੇ ਚਾਅ ਹੁੰਦੇ ਨੇ ਦਿਲ ਦੇ ਵਿੱਚ, ਵਿਆਹ ਤੋਂ ਬਾਅਦ ਆਪਣੇ ਹਮਸਫਰ ਦੇ ਨਾਲ ਜ਼ਿੰਦਗੀ ਕੱਢਣੀ ਹੈ, ਬੈਟਰ ਹਾਫ ਹੈ ਤੁਹਾਡੇ ਅੱਜ ਤੋਂ। ਕੀ ਕੁਝ ਸੁਪਨੇ ਹੈਗੇ ਨੇ ਉਹਨਾਂ ਦੇ ਪ੍ਰਤੀ ਤੁਹਾਡੇ?
ਸੁਪਨੇ ਨੇ ਜੀ, ਜਿਹੜੀ ਖੁਸ਼ੀ ਉਹਨੂੰ ਚਾਹੀਦੀ ਹੋਊਗੀ ਉਹ ਦਊਂਗਾ, ਤੇ ਜਿਹੜੀ ਉਹਨੂੰ ਸਹੂਲਤ, ਹਰ ਇੱਕ ਸਹੂਲਤ ਉਹਦੇ ਲਈ ਹਾਜ਼ਰ ਕਰੂੰਗਾ। ਕੋਈ ਵੀ ਲੋੜ ਆ ਉਹਦੀ ਪੂਰੀ ਕਰਾਂਗੇ ਸਾਰੀ।
ਕਿਉਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਅੱਜ ਦਾ ਦਿਨ ਜਿਹੜਾ ਆਉਂਦਾ ਹੈਗਾ, ਵਿਆਹ ਵਾਲਾ ਦਿਨ ਆਉਂਦਾ ਹੈਗਾ, ਤੁਹਾਡੇ ਵੀ ਅੱਜ ਜਿਹੜਾ ਵਿਆਹ ਵਾਲਾ ਦਿਨ ਆਇਆ ਹੈਗਾ, ਔਰ ਹਰ ਇੱਕ ਨੂੰ ਸ਼ੌਂਕ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਕਿ ਆਪਣੇ ਹਮਸਫਰ ਦੇ ਸੁਪਨੇ ਜਿਹੜੇ ਹੈਗੇ ਨੇ ਉਹ ਪੂਰੇ ਕਰਨੇ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਸਾਰੇ ਸੁਪਨੇ ਪੂਰੇ ਕਰਾਂਗੇ ਜੀ, ਜਿਹੜਾ ਵੀ ਉਹਨਾਂ ਦਾ ਸੁਪਨਾ ਹੋਵੇ।
ਕਿਉਂਕਿ ਹਜੇ ਤੱਕ ਤੁਹਾਡੇ ਬੈਟਰ ਹਾਫ ਜਿਹੜੇ ਹੈਗੇ ਨੇ, ਬਿਨਾਂ ਮਾਂ ਤੋਂ, ਬਿਨਾਂ ਪਿਓ ਤੋਂ ਉਹਨਾਂ ਨੇ ਜ਼ਿੰਦਗੀ ਕੱਢੀ ਹੈ। ਹੁਣ ਅੱਗੇ ਨਵਾਂ ਜੀਵਨ ਉਹਨਾਂ ਦਾ ਅੱਜ ਸਟਾਰਟ ਹੋਇਆ।
ਉਹਨਾਂ ਨੂੰ ਮਾਂ ਪਿਓ ਵਾਲਾ ਪਿਆਰ ਵੀ ਮਿਲੂਗਾ ਜੀ ਮੰਮੀ ਡੈਡੀ ਤੋਂ, ਤੇ ਉਹਨਾਂ ਦਾ ਸਾਰਾ ਖਿਆਲ ਦੇਖਭਾਲ ਵੀ ਵਧੀਆ ਹੋਊਗੀ, ਤੇ ਉਹਨਾਂ ਦੀ ਜਿਹੜੀ ਚਾਅ, ਹਿੱਸਾ, ਸੁਪਨਾ ਸਾਰੇ ਪੂਰੇ ਹੋਣਗੇ।
ਮਾਂ ਪਿਓ ਮਿਲੇ ਆ, ਵਧੀਆ ਘਰ ਦੇ ਫੈਮਿਲੀ, ਮੈਂ ਬਹੁਤ ਖੁਸ਼ ਹਾਂ।
ਖੁਸ਼ ਹੋ?
ਹਾਂਜੀ।
ਕੋਈ ਗੱਲਬਾਤ ਹੋਈ ਆਪਸ 'ਚ?
ਹਾਂਜੀ।
ਕੀ ਕਹਿ ਰਹੇ ਨੇ?
ਬੋਲ ਪੁੱਤ ਬੋਲ।
ਦੱਸੋ, ਦੱਸੋ ਕੋਈ ਗੱਲ।
ਦੱਸ ਦੇ, ਕੋਈ ਸੰਗ ਨਾ, ਬਹੁਤ ਅੱਛਾ ਗੱਲਬਾਤ ਹੁੰਦੀ ਹੈ।
ਹੁਣ ਮਾਂ-ਬਾਪ ਦਾ ਪਿਆਰ ਵੀ ਮਿਲੇਗਾ, ਪਤੀ ਦਾ ਪਿਆਰ ਵੀ ਮਿਲੇਗਾ।
ਹਾਂਜੀ।
ਜਿਹੜੀਆਂ ਚੀਜ਼ਾਂ ਤੋਂ ਵਾਂਝੇ ਸੀ, ਉਹ ਪੂਰੀਆਂ ਹੋ ਜਾਣਗੀਆਂ।
ਹਾਂਜੀ।
ਬਸ ਠੀਕ ਹੈ, ਧੰਨਵਾਦ। ਤਾਂ ਬਿਲਕੁਲ ਊਧਮ ਸਿੰਘ ਅੱਜ ਵਿਆਹੁਣ ਆਏ ਨੇ Nari Niketan Jalandhar ਦੇ ਵਿੱਚ, ਉਹਨਾਂ ਦੀ ਬਰਾਤ ਢੁਕੀ ਹੈ ਤੇ ਹਰ ਇੱਕ ਸੁਪਨਾ ਜਿਹੜਾ ਹੈਗਾ ਉਹਨਾਂ ਦੇ ਬੈਟਰ ਹਾਫ, ਉਹਨਾਂ ਦੇ ਹਮਸਫਰ ਦਾ ਪੂਰਾ ਕਰਨ ਦੀ ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.